ਜਨਤਾ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇਸ ਟਾਈਮ ਖੜੇ ਹਾਂ ਘੱਗਾ ਥਾਣੇ ਵਿਖੇ, ਜਿੱਥੇ ਕਿ ਅੱਜ ਇੱਕ ਲ- ਦੇਦਨਾ ਦੀ ਇੱਕ ਲੇਡੀਜ਼ ਨੂੰ, ਹਰਪ੍ਰੀਤ ਕੌਰ ਨਾਮ ਦੀ ਇੱਕ ਲੇਡੀਜ਼ ਨੂੰ ਅ, ਨਸ਼ੇ ਦੇ ਅ, ਅ, ਵਿੱਚ ਫ- ਫੜਿਆ ਗਿਆ ਏ। ਉਹਦੇ ਕੋਲੋਂ ਜੋ ਨਸ਼ਾ ਅ, ਪਾਇਆ ਗਿਆ ਏ ਤੇ ਲੇਡੀਜ਼ ਕੌਣ ਹੈ, ਕਿੱਥੋਂ ਦੀ ਹੈ, ਉਹ ਬਾਕੀ ਦੀ ਜੋ ਜਾਣਕਾਰੀ ਹੈ ਆਪਾਂ ਜੋ ਥਾਣਾ ਮੁਖੀ ਨੇ ਘੱਗੇ ਦੇ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ। ਲੇਡੀਜ਼ ਤੁਸੀਂ ਅਰੈਸਟ ਕੀਤੀ ਹੈ, ਕੌਣ ਸੀ ਉਹ, ਕਿੱਥੋਂ ਦੀ ਤੇ ਕਿੰਨਾ ਕੁ ਨਸ਼ਾ ਉਹਦੇ ਕੋਲੋਂ ਬਰਾਮਦ ਹੋਇਆ ਸਰ?
ਅ, ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੇ ਡੀਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਸਰ ਜਿਹੜੀ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ, ਉਹਦੇ ਸੰਬੰਧ ਵਿੱਚ ਅਸੀਂ ਗਸ਼ਤ 'ਤੇ ਸੀਗੇ ਪਿੰਡ ਦੇਦਨਾ ਵਿਖੇ ਅਤੇ ਉੱਥੇ ਲੇਡੀ ਹਰਪ੍ਰੀਤ ਕੌਰ, ਇਹਨੂੰ ਛੋਟਾ ਨਾਮ ਇਹਦਾ ਬੌਣੀ ਹੈ ਅਤੇ ਵਾਈਫ ਆਫ ਸੁਖਵਿੰਦਰ ਗੁਰਜੰਟ ਸਿੰਘ, ਅਤੇ ਇਹਦੇ ਕੋਲੋਂ ਨਸ਼ੇ ਸਮੇਤ ਨੂੰ ਅਸੀਂ ਗ੍ਰਿਫਤਾਰ ਕਰਿਆ, ਜਿਹਦੇ ਕੋਲੋਂ ਬਾਰਾਂ ਗ੍ਰਾਮ ਦੇ ਕਰੀਬ ਚਿੱਟਾ ਹੀਰੋਇਨ ਬਰਾਮਦ ਹੋਈ।
ਸਰ, ਕਿਹੜੀ ਕਿਹੜੀ ਧਾਰਾ ਜੋ ਮਤਲਬ ਹੁਣ ਲਗਾਈ ਹੈ ਤੇ?
ਇਹਦੇ ਤੇ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੀ ਧਾਰਾ ਲਾ ਕੇ ਇਹਨੂੰ ਜੀ ਅੱਜ ਅਸੀਂ ਗ੍ਰਿਫਤਾਰ ਕੀਤਾ ਹੈਗਾ ਅਤੇ ਇਹਨੂੰ ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਦਾ ਚਲਾਨ ਲਗਾਈ ਅੱਗੇ ਕਾਰਵਾਈ ਕਰਾਂਗੇ।
ਇੰਚਾਰਜ ਨੇ ਅ, ਸ਼ਮਸ਼ੇਰ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੋ ਇਹਦੇ ਲੇਡੀਜ਼ ਕੋਲੋਂ ਨੀਚਾ ਚਿੱਟਾ ਬਰਾਮਦ ਹੋਇਆ ਹੈ, ਇਹਨਾਂ ਬਾਕੀ ਦੀ ਜਾਣਕਾਰੀ ਆਪਾਂ ਸ਼ਮਸ਼ੇਰ ਸਿੰਘ ਜੋ ਇੰਚਾਰਜ ਹੈ ਅੱਗੇ ਦੇ, ਉਹਨਾਂ ਤੋਂ ਲਵਾਂਗੇ।